ਆਫਟਰਨੂਨ ਫਰੈਂਡਸ, ਦੁਪਹਿਰ ਦੇ ਦੋ ਵੱਜ ਗਏ ਤੇ ਅੱਜ ਮੈਂ ਵੀਡੀਓ ਸਟਾਰਟ ਕਰੀ ਹੈ ਦੁਪਹਿਰ ਦੇ ਦੋ ਵਜੇ ਤੋਂ ਔਰ ਅੱਜ ਭੰਡਾਰਾ ਹੋ ਰਿਹਾ ਕੜੀ ਚੌਲਾਂ ਦਾ, ਫਿਲਹਾਲ ਉਹੀ ਦਿਖਾਉਣ ਵਾਸਤੇ ਤੇ ਮੈਂ ਤਾਂ ਕਰਕੇ ਕੈਮਰਾ ਔਨ ਕਰਿਆ। ਤੁਹਾਨੂੰ ਮੈਂ ਕੜੀ ਚੌਲ ਦਿਖਾਨੀ ਆ ਬਾਹਰ, ਅਗਰ ਦੇਖਣੇ ਅਗਰ ਮਤਲਬ ਪੋਸੀਬਲ ਹੁਆ ਤੋ, ਹਨਾ। ਬਾਰਿਸ਼ ਹੋ ਰਹੀ ਹੈ ਔਰ ਬੱਚੇ ਦੇਖਦੀ ਆ ਕਿੰਨਾ ਕਿੰਨਾ ਕੁ ਮੀਂਹ ਆ ਰਿਹਾ। ਕੁਝ ਜ਼ਿਆਦਾ ਨਹੀਂ ਹੈ, ਬੱਚਿਆਂ ਨੇ ਆ ਜਾਣਾ ਕਿਉਂਕਿ ਗਏ ਵੇ ਆ ਸਕੂਲ, ਬੱਚਿਆਂ ਨੂੰ ਛੁੱਟੀ ਹੋਣ ਵਾਲੀ ਹੈ। ਮੀਂਹ ਹੋ ਗਿਆ ਤੇਜ਼। ਕੜੀ ਚੌਲ ਦਿਖਾਵਾਂ ਮੈਂ ਕਿਹਾ ਵੀਡੀਓ ਮਾ अभी बन रहे हैं ਕੜੀ ਚੌਲ। ਕੜੀ ਚੌਲ ਦਿਖਾ ਰਹੀ ਉਹ ਅੰਦਰ ਨੂੰ ਹੈ। ਚਲੋ ਜੀ, ਰੂਪੈਂਜਲ ਆ ਗਈ ਸਕੂਲ ਤੇ। ਮੈਂ ਬਾਹਰ ਨਾ ਮੀਂਹ ਪੈ ਗਿਆ, ਮੈਂ ਲੈ ਕੇ ਆਈ ਹਾਂ। ਮੈਂ ਇਹਨੂੰ ਕਿਹਾ ਥਾ ਨਾ ਕਿ ਮੈਂ ਤੈਨੂੰ ਲੈ ਕੇ ਆਵਾਂਗੀ, तो छातरी लेके लेके आई हाँ। और मेरी रूपेंजल को मिला है स्टार।
किधर?
वाओ, स्टार!
इसमें नहीं मिला।
इसमें तो आपको दस में थे साढ़े नौ नंबर आए हैं दसावां ते।
साढ़े बारह।
और इसमें कितने हैं स्टार? वेरी गुड। ये कलर्स नेम लिखे मेरे बेटे ने क्योंकि मैं तैयारी कराई थी पुत्त।
मम्मा, ये बंद कर।
हाँ, वाओ, five out of five,
five में से फाइव।
five में से फाइव मेरे पुत्त। Thank you बेटा, आप इतना पढ़ते हो, कैसे कैसे पढ़ते हो बेटा इतना?
रोज स्टार मिला मैंने।
रोज स्टार मिला है, वेरी गुड।
कॉपी छोड़ दी।
हाँ, ਪੜ੍ਹੇ ਕਰੋ ਮੇਰਾ ਪੁੱਤ, ਠੀਕ ਹੈ। ਪਹਿਲਾਂ ਆਪਾਂ ਕੱਪੜੇ ਚੇਂਜ ਕਰੀਏ। ਹਾਂਜੀ, ਇਹ ਬੰਦਾ ਖਾ ਰਿਹਾ ਕੜੀ ਚੌਲ, ਹਨਾ? ਯੰਮੀ ਆ, ਮਿਰਚ ਨਹੀਂ ਹੈਗੀ, ਹਨਾ? ਖਾਓ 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 ਖਾਓ, ਯੰਮੀ ਯੰਮੀ ਖਾਓ बेटा। अच्छे हैं ना? अच्छे हैं गूंगे? अच्छे हैं गूंगे? ठीक है, गूंगा बोलता है अच्छे हैं। खाओ खाओ, अच्छे हैं, यम्मा। ਇੱਧਰ ਟਾਈਮ ਹੋ ਗਿਆ ਰੂਪ ਦਾ ਪੜਨ ਦਾ, ਕਿਉਂਕਿ ਟਾਈਮ ਹੋ ਗਿਆ ਜੀ ਚਾਰ ਵੱਜ ਗਏ। ਹਾਂ, ਦਸ ਮਿੰਟ ਪਏ ਆ, ਇੱਕ ਮਿੰਟ, ਪਤਾ ਮੈਨੂੰ ਦਸ ਮਿੰਟ ਪਏ ਆ, ਕਹਿ ਰਹੀ ਦਸ ਮਿੰਟ ਪਏ ਆ ਹਲੇ, ਫੇਰ ਪੜਨਾ। ਤੇ ਜੋਤ ਜਾ ਰਹੀ ਹੈ ਟਿਊਸ਼ਨ ਤੇ ਕਿਉਂਕਿ ਚਾਰ ਵਜੇ ਟਿਊਸ਼ਨ ਜਾਂਦੀ ਹੈ।
मम्मा, जद तीन पास हुई है जद।
ਚਾਹ ਬਣਾਈ, ਠੀਕ ਹੈ, ਓਕੇ। ਜਦ ਬੜੀ ਸੂਈ ਤਿੰਨ ਪਾਏਗੀ, ਠੀਕ ਹੈ। ਜਿਹੜੀ ਗਿਆਰਾਂ ਪਰ ਗਿਆਰਾਂ ਪਰ ਸੂਈ ਹੈ ਨਾ, ਜਦੋਂ ਤਿੰਨ ਪਰ ਆਏਗੀ ਫਿਰ ਪੜਨਾ ਹੀ ਹੈ।
ਓਕੇ।
ਤੇ ਮੈਂ ਕੰਮ ਕਰਵਾਉਣਾ ਰੂਪ ਨੂੰ ਔਰ ਮੈਂ ਚਾਹ ਬਣਾ ਚੁੱਕੀ ਹਾਂ ਆਪਣੀ। ਭਵਜੋਤ ਕੇ ਪਾਪਾ ਹਲੇ ਆਏ ਨਹੀਂ ਹੈਗੇ ਤੇ ਜੋਤ ਜਾ ਰਹੀ ਹੈ ਟਿਊਸ਼ਨ। ਜੋਤ, ਤੇਰੀ ਚਾਹ ਠੰਡੀ ਹੋ ਗਈ, ਚੈੱਕ ਕਰ ਲੈ ਮਾੜੀ ਜੀ। ਔਰ ਇਹ ਮੈਡਮ ਖੇਲਣਗੇ ਵਿੱਚ ਮਸਤੀ ਹੈ, ਮਸਤ ਹੈ।
मैं तो अंदर जा रही हूँ।
ਅੰਦਰ ਕਿਸਕੇ ਜਾ ਰਹੀ ਹੈ? ਪੁੱਤ, ਮੇਰੀ ਗੱਲ ਸੁਣ, ਖੇਡ ਕੇ ਨਾ ਰਿਮੋਟ ਸਾਰੇ ਵਿੱਚ ਹੀ ਪਾ ਦੀ, ਸੁਣ ਗਿਆ? ਸਾਰੇ ਰਿਮੋਟ ਵਿੱਚ ਹੀ ਪਾ ਦੇਣੇ ਆ। ਤੇ ਬਾਹਰ ਮੌਸਮ ਸੱਚੀ ਬੱਦਲ ਹੋਇਆ ਪਿਆ, ਮੀਂਹ ਬਹੁਤ ਹੈ। ਆ ਵੀ ਟੀਵੀ ਕਾਤੇ ਰੁਕ ਗਿਆ?
पता नहीं।
ਚੱਲ ਨਹੀਂ ਰਿਹਾ ਕਿਆ? ਨੈਟ ਸਲੋ, ਨੈਟ ਤਾਂ ਨਹੀਂ ਬੰਦ ਹੋ ਗਿਆ ਜੋਤ? ਹਾਂ, ਫਿਰ ਚੱਲ ਕਿਉਂ ਨਹੀਂ ਰਿਹਾ? ਚੱਲ ਬੰਦ ਹੀ ਕਰਦਾ ਹਨਾ ਵੈਸੇ ਤਾਂ। ਜਲੇ ਬਾਏ, ਪੜ੍ਹ ਕੇ ਆਈ ਸਮਾਰ ਕੇ ਮੇਰਾ ਪੁੱਤ।
ਬਾਏ ਦੀਦੀ।
ਲੈ ਹਾਂ, ਠੀਕ ਹੈ, ਓਕੇ, ਗੁੱਡ ਲੈ ਆਇਓ ਦੀਦੀ।
ਦੁੱਧ ਲਾਇਓ ਗੁੱਡ।
ਰੂਪ ਕਹਿ ਰਹੀ ਗੁੱਡ ਲੈ ਆਇਓ। ਬਾਏ। चलो, गई दीदी ट्यूशन, आप भी पढ़ना। ये क्या मुंह के ਵਿੱਚ ਪਾਇਆ?
ਕੁਛ ਨਹੀਂ।
ਰੱਖ ਸਾਈਡ ਕੇ ਵਿੱਚ ਇਹਨੂੰ।
ਮੰਮੀ ਦੇ।
ਗੰਦੇ ਕੰਮ ਕਰਦਾ ਤੂੰ, ਹੁਣ ਤਾਂ ਰੱਖ ਦੇ ਪੁੱਤ।
ਸਾਰੇ ਰਿਮੋਟ ਦੇਖੀ ਤੈਂ ਕਿਆ ਕਰਿਆ?
मैं इसको
ਏਸੀ ਦਾ ਰਿਮੋਟ ਹੈ ਉਹ, ਉਹ ਟੀਵੀ ਦਾ। ਦੂਜੇ ਦੋਨੋਂ ਤਿੰਨੋਂ ਟੀਵੀ ਕੇ ਹੈ, ਦੋ ਇੱਕ ਏਸੀ ਦਾ ਹੈ, ਤੇ ਸਾਰੇ ਖਰਾਬ ਕਰ ਦੇਣੇ ਆ। ਵਿੱਚੇ ਰੱਖ ਸਾਰੇ ਰਿਮੋਟ ਵਾਲੇ ਇਸ ਬਾਕਸ ਮੇ।
ना मम्मा, मैं खेल रहा।
ਖੇਲ ਕੇ ਫਿਰ ਵਿੱਚ ਪਾ ਦੀ ਸਾਰੇ ਬਾਕਸ ਕੇ ਵਿੱਚ। ਖੋਣੇ ਨਹੀਂ ਹੈ ਪੁੱਤ।
ठीक है।
अच्छा बच्चा बनना, ऐसे बोलते हैं मम्मा को।
नहीं, ये सीढ़ियाँ हैं।
फिर सीढ़ियाँ, फिर इसको ऐसे।
नहीं, सीढ़ियाँ नहीं है।
हाँ हाँ,
ये पता, ये ऊपर जाने का रास्ता है।
ये ऊपर जाने का रास्ता है, फिर तुम खेल लो ना इसके साथ। ਅੱਜ ਹੋ ਰਹੀ ਹੈ ਠੰਡ, ਫਿਲਹਾਲ ਮੈਂ ਆਪਣਾ ਕੰਬਲ ਲੈ ਕੇ ਪੈ ਗਈ ਹਾਂ। ਰੁਪੈਂਜਲ ਖੇਲ ਰਹੀ ਹੈ ਮੇਰੇ ਕੋਲ। ਰੁਪੈਂਜਲ ਪੜ੍ਹ ਹਟੀ ਹੈ ਕਿਉਂਕਿ ਰੁਪੈਂਜਲ ਨੇ ਸਟੱਡੀ ਕਰਨੀ ਸੀ, ਉਹ ਕਰ ਲਈ। ਤੇ ਜੋਤ ਆਉਣ ਵਾਲੀ ਹੈ ਟਿਊਸ਼ਨ ਤੋਂ ਕਿਉਂਕਿ ਛੇ ਵੱਜ ਗਏ, ਹੁਣ ਜੋਤ ਨੂੰ ਛੁੱਟੀ ਹੋਣੇ ਵਾਲੀ ਹੈ। ਦੀਦੀ ਆਣੇ ਵਾਲੀ ਹੈ ਹੁਣ।
पता पागल है, पागल आने वाली पागल है।
ਪਤਾ ਪਾਗਲ ਹੈ ਦੀਦੀ? ਪਾਗਲ ਕਿਉਂ ਹੈ? ਐਸੇ ਨਹੀਂ ਬੋਲਤੇ, ਕਹਿ ਰਹੀ ਪਾਗਲ ਆਣੇ ਵਾਲੀ ਹੈ। ਦੇਖ ਲੈ, ਦੀਦੀ ਨੂੰ ਛੇੜ ਰਹੀ ਹੈ, ਆਪਣੀ ਵਾਰੀ ਰੋਏਗੀ। ਹੁਣ ਦੀਦੀ ਨੂੰ ਕਹਿ ਰਹੀ ਹੈ ਕਿ ਪਾਗਲ ਹੈ। ਤੇ ਅੱਜ ਮੈਂ ਕਰਿਆ ਤਾਂ ਆਪਣਾ ਫੇਸ਼ੀਅਲ ਵਿਟਾਮਿਨ ਈ ਦੇ ਕੈਪਸੂਲ ਨਾਲ, ਕਾਫੀ ਹੱਦ ਤੱਕ ਸਾਫ਼ ਹੋ ਜਾਂਦਾ ਹਨਾ। ਤੇ ਅੱਜ ਸਾਡੇ ਪਿੰਡ ਨਾ ਟੂਰਨਾਮੈਂਟ ਹੋ ਰਿਹਾ ਕਬੱਡੀ ਦਾ, ਤੁਸੀਂ ਦੇਖਿਓ ਹਨਾ, ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਤੇ ਦੇਖੋ ਜੀ ਤੁਸੀਂ ਹੁਣ, ਤੇ ਮੈਂ ਤੁਹਾਨੂੰ ਉਹੀ ਦਿਖਾ ਦਿੰਨੀ ਆ ਪਹਿਲਾਂ ਹਨਾ। ਤੁਸੀਂ ਕਬੱਡੀ ਦਾ ਟੂਰਨਾਮੈਂਟ ਦੇਖੋ ਜੀ ਸਾਡੇ ਪਿੰਡ ਦਾ ਜਿਹੜਾ ਹੋਇਆ ਅੱਜ, ਤੇ ਤੁਸੀਂ ਜ਼ਰੂਰ ਦੇਖੋ।
पड़ेली पड़ेली बड़वाला।
ਹਾਂ, ਭਰੇਲੀ ਪਿੰਡ ਬਰਵਾਲਾ, ਸਾਡੇ ਪਿੰਡ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਅੱਜ। ਫਿਲਹਾਲ ਦੇਖੋ ਜੀ ਤੁਸੀਂ ਸਾਰੇ ਜਣੇ।
ਹੀਰੇ ਦੀ ਰੇਡ ਦੇ ਉੱਪਰ ਜਾਫੀ
ਤੇ ਲੋ ਜੀ ਫਰੈਂਡਸ, ਇੱਧਰ ਹੋ ਰਿਹਾ ਸਾਡੇ ਪਿੰਡ ਦਾ ਕਬੱਡੀ ਦਾ ਮੈਚ।
ਤੇ ਨਾਲ ਜੱਸੀ ਹੈ ਸੈਂਚਰੀ ਦਾ ਸੁੱਖੀ ਹੈ, ਨੌਜਵਾਨ ਗੋਲੂ ਹੈ, ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ।
ਉੱਪਰੋਂ ਪੈ ਰਿਹਾ ਮੀਂਹ, ਤੁਸੀਂ ਦੇਖੋ ਮੀਂਹ ਪੈਂਦੇ ਦੇ ਵਿੱਚ ਕਬੱਡੀ ਦਾ ਮੈਚ ਦੇਖ ਰਹੇ ਚੱਲ ਰਿਹਾ, ਪਰ ਕਿਆ ਕਰੀਏ, ਦਿਨ ਟਾਈਮ ਦਿਆ ਹੋਇਆ ਤਾਂ ਉਸੇ ਦਿਨ ਚੱਲਣਾ ਮੈਚ ਵੀ।
ਬੋਲਿਓ ਨਾ, ਮੈਂ ਰਿਕਾਰਡਿੰਗ ਨਹੀਂ ਕਰਦੀ ਐ ਇਹ ਵਿੱਚ ਆਵਾਜ਼ ਦੇਣੀ ਮੈंने ਤੇ ਰਿਕਾਰਡਿੰਗ ਕਰਾਂਗੇ ਤਾਂ ਮੈਂ ਬੋਲ ਗਏ।
ਤੇ ਬਾਰਿਸ਼ ਹੋ ਰਿਹਾ, ਮਤਲਬ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਠੰਡ ਵੀ ਬਹੁਤ ਹੋਈ ਵੀ ਹੈ, ਫਿਰ ਵੀ ਵਿਚਾਰੇ ਖੇਲ ਰਹੇ ਹੈ ਇਹ।
ਜੀ ਉੱਪਰ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਬਾਟਾਂ ਚ ਕਰਦੇ ਬਾਰਡਰ ਨੇ।
ਦੇਖੋ ਜੀ ਸਾਰੇ ਜਣੇ ਸਾਡੇ ਪਿੰਡ ਦਾ ਕਬੱਡੀ ਦਾ ਮੈਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਲਾਈਕ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਦੇਵੀ ਦਿਆਲ ਅਰੀਕਾ ਘੁੱਲਾ ਹੀ ਸ਼ੰਕਰ ਪੜਦਾ ਸੀ, ਗੋਲਾ ਤੋਪੀ ਦੇਖ ਮੁੰਡਾ ਵੀ ਪੂਰੀ ਹਿੱਟਦਾ ਸੀ।
ਬਾਏ ਬਾਏ ਜੀ, ਟੇਕ ਕੇਅਰ। ਤੇ ਕਬੱਡੀ ਦਾ ਮੈਚ ਦੇਖੋ ਥੋੜਾ ਜਿਹਾ ਤੁਸੀਂ ਸਾਡੇ ਪਿੰਡ ਦਾ, ਤੇ ਦਿਓ ਜੀ ਵਧਾਈਆਂ ਤੇ ਕੰਗ੍ਰੈਚੁਲੇਸ਼ਨ ਕਰੋ ਕਿ ਕਬੱਡੀ ਦੇ ਮੈਚ ਵੀ ਹੋਣ ਲੱਗ ਗਏ ਸਾਡੇ ਪਿੰਡਾਂ 'ਚ, ਤੇ ਵਧੀਆ ਐਂਟਰਟੇਨਮੈਂਟ ਹੋ ਰਿਹਾ।
ਪਹਿਲੇ ਸਮਿਆਂ ਵਿੱਚ ਨਾ ਆਉਂਦੇ ਇਹਨਾਂ ਸਟਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਵਾਧਾ ਸਰਦਾਰਾਂ ਦੇ। ਅੱਜ ਖੇਡਣ ਜੋਰਾਂ ਨਾਲ ਕਬੱਡੀ ਆ ਗੋਲੂ ਭਰ ਸਿਰੇ ਕਰਦੇ ਪਿਆਰ ਨਾਲ ਮਾਰਿਆ ਕਰੋ, ਪਰ ਪੋਲੀਆਂ ਪੋਲੀਆਂ ਮਾਰਿਆ ਕਰੋ।
ਤੇ ਨਾਲ ਦੀ ਨਾਲ ਇਹਨਾਂ ਨੂੰ ਹੌਸਲਾ ਅਫਜ਼ਾਈ ਦਿਓ ਜੀ।
ਅਗਲੀ ਰੇਡ ਪਾਉਣ ਦੇ ਲਈ ਸੰਦੀਪ, ਸਾਡਾ ਮਾਣ ਸਾਡੀ ਜ਼ਿੰਦਗੀ ਦਾ। ਉਧਰ ਸਰਦਾਰ ਮੱਖਣ ਸਿੰਘ ਜੀ ਕਜੇੜੀ ਸਾਹਿਬ, ਮਹਾਨ ਕੋਚ ਸਾਡੀ ਖੇਡ ਕਬੱਡੀ ਦੇ ਪੁੱਜੇ ਹੋਏ ਨੇ, ਤੇ ਨਾਲ ਬਾਈ ਜੀਤਾ ਗਿੱਗੇ ਮਾਜਰੀਆ ਭਰਾ ਸਾਡਾ, ਬਹੁਤ ਬਹੁਤ ਧੰਨਵਾਦ ਹੈ। ਪੁੱਜੀਆਂ ਮਾਣਮੱਤੀਆਂ ਸ਼ਖਸੀਅਤਾਂ ਦਾ ਬਾਈ ਅਮਰੀਕ ਟਵਾਣੇ ਹੋਰਾਂ ਦਾ ਧੰਨਵਾਦ ਹੈ। ਲਾਹ ਵੇਖਦਾ ਵੀ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਹੀਰਾ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਚੌਹਾਂ ਦੇ ਵਿੱਚੋਂ ਕੌਣ ਵੱਧ ਕੇ ਡੱਕਦਾ ਹੀਰੇ ਨੂੰ? ਲਾ ਗੋਲੂ ਨੇ ਟਰਾਈ ਕੀਤੀ ਹੈ ਤੇ ਅੰਕ ਧਾਵੀ ਦੇ ਹਿੱਸੇ ਦੁਸਾਰਨੇ ਵਾਲੇ ਨੇ ਵਿਸਲ ਮਾਰ ਦਿੱਤੀ ਹੈ ਕਿ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਰੌਲੂ ਮਾਜਰੇ ਦਾ ਪ੍ਰਦੀਪ ਇੰਗਲੈਂਡ ਦੇ ਵਿੱਚ ਧੁੱਕੀ ਪਾਈ ਹੈ ਦੁਸਾਰਨੇ ਦਾ ਸੇਠੀ। ਮੇਰੇ ਵੀਰੋ, ਗੱਲਾਂ ਤੁਰਦੀਆਂ ਦੋ ਹਜ਼ਾਰ ਦਸ ਗਿਆਰਾਂ ਦੀਆਂ ਵੀ ਕੈਨੇਡਾ ਦੇ ਵਿੱਚ ਤਹਿਲਕਾ ਮਚਾਇਆ ਨਾ ਚੋਬਰਾ ਨੇ। ਇਹ ਮਹਾਨ ਨੇ ਆਪਣੇ ਸਮੇਂ ਦੇ।
ਆ ਜਾ।
ਲਾਭ ਵੇਖਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਪੈਂਦੀ ਹੀ ਰੇਡ ਢਿੰਦੇ ਦੀ ਟਰਾਈ ਤੇ ਅੰਕ ਧਾਵੀ ਜੋੜ ਗਿਆ।
ਕਰਾਂ ਜਾਨੂ ਜਮਾ ਨਹੀਂ।
ਅਗਲੀ ਰੇਡ ਹੋਇਆ ਪੱਟ ਹੈ, ਲੱਗਿਆ ਹੋਇਆ ਜੋਰਾ ਛੜਾਇਆ ਹੋਇਆ ਪੱਟ ਹੈ, ਪਰ ਦੋ ਖਿਡਾਰੀਆਂ ਦੇ ਦਰਮਿਆਨ ਇਹ ਸੁੱਖੀ ਦੀ ਟਰਾਈ ਹੈ, ਪਰ ਇਸ ਸਮੇਂ ਕਹਿੰਦੇ ਸੁੱਖੀ ਤਕੜਾ ਜੱਫਾ ਲਾ ਗਿਆ ਹੈ ਤੇ
ਹੋ ਰਹੇ ਨੇ ਹੱਥ ਤੋਂ ਸੱਠ।
ਬਾਬਾ।
ਅਗਲੀ ਰੇਡ ਪਾਉਣ ਦੇ ਲਈ ਭੋਲੂ ਆ ਗਿਆ।
ਲਓ, ਭੋਲੂ ਫੇਰ ਆ ਗਿਆ।
ਗੁਰਮੁਖ ਬਾਈ।
ਅਗਲੀ ਰੇਡ ਪਾਉਣ ਦੇ ਲਈ ਭੋਲੂ ਫੇਰ ਆ ਗਿਆ। ਖੁੱਦਮਾ ਸਰੀਰ ਹੈ, ਮਿਹਨਤ ਕੀਤੀ ਥੀਂਦੀ ਹੈ ਮੁੰਡੇ ਦੇ ਸਰੀਰ ਦੇ ਉੱਪਰ। ਸੈਂਪਲੀ ਦਾ ਭੋਲੂ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਵਿੱਚੋਂ ਬੈਲੀ ਨੂੰ ਟੱਚ ਕੀਤਾ ਹੈ ਤੇ ਅੰਕ ਆਪਦੀ ਟੀਮ ਦੇ ਹਿੱਸੇ ਭੋਲੂ ਨੇ ਜੋੜ ਦਿੱਤਾ ਹੈ। ਚੱਲ ਏ ਗੱਭਰੂਆ, ਸੰਜੂ ਸਿਆ ਵਧਾ ਦੇ ਫਿਰ ਕਦਮਾਂ। ਜਾਫੀ ਚਾਰ ਨੇ ਤੇ ਚਾਰੇ ਦੇ ਚਾਰੇ ਤਿਆਰ ਨੇ। ਚੌਹਾਂ ਦੀ ਬਣਦੀ ਬਿਉਂਤਬੰਦੀ ਹੈ ਕਿ ਪੇਂਡੂ ਮੁੰਡੇ ਖੇਡਣ ਕੌਡੀ, ਬਹਿਣ ਬਾਣੀਏ ਹੱਟਾਂ ਤੇ।
ਚਾਰਾਂ ਦੀ ਬਣੀ ਹੋਈ ਚੈਨ ਦੇ ਵਿੱਚੋਂ ਕਿੰਦਾ ਜਾਂ ਕਿੰਦੇ ਦਾ ਸਾਥੀ, ਪਰ ਹੁਣ ਕਿਹੜਾ ਬੱਲੇ ਬੱਲੇ ਕਰਾਊਗਾ, ਇਹ ਗੱਲਾਂ ਸਮੇਂ ਦੀਆਂ ਹੋਣਗੀਆਂ। ਸੋਨੂ ਦੀ ਰੇਡ ਆਓ ਦੂਸਰੇ ਪਾਸੇ ਸੋਨੂ ਕਹਿੰਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਸਿਰ 'ਚ ਕਰਦਾ ਹੋਇਆ। ਅੱਧਾ ਸਮਾਂ ਇਸ ਮੈਚ ਦਾ ਹੋ ਗਿਆ, ਅੱਧਾ ਸਮਾਂ ਹਜੇ ਬਾਕੀ। ਛੇ ਨੰਬਰ ਜਿਹੜੇ ਉਹ ਮੌਲੀ ਬੈਦਵਾਨ ਦੇ ਹੈ, ਸਾਢੇ ਸੋਲਾਂ ਨੰਬਰ ਜਿਹੜੇ ਸਿੰਪਲੀ ਸਾਹਿਬ ਦੇ। ਦਾ ਫਾਈਨਲ ਹੋਵੇਗਾ, ਉਹ ਵੀ ਟੀਮਾਂ ਗਰਾਊਂਡ ਦੇ ਲਾਗੇ ਰਹਿਣਗੀਆਂ। ਇਸ ਮੈਚ ਤੋਂ ਬਾਅਦ ਸੱਠ ਕਿਲੋ ਦਾ ਫਾਈਨਲ, ਉਹ ਤੋਂ ਬਾਅਦ ਫਿਰ ਕੁੜੀਆਂ ਦਾ ਤੇ ਉਸ ਤੋਂ ਬਾਅਦ।